ਚੱਲ ਰਿਹਾ ਲਾਈਵ।
ETT 5994 ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਾਈਵ ਦੇ ਮਾਧਿਅਮ ਰਾਹੀਂ ਜੋ ਸਾਥੀ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰ ਉਹ ਮੈਸੇਜ ਕਰਕੇ ਇਹ ਜ਼ਰੂਰ ਦੱਸ ਦੇਣ, ਜਿਹੜੀ ਆਵਾਜ਼ ਜਾਂ ਵੀਡੀਓ ਹੈ ਉਹਨਾਂ ਤੱਕ ਸਹੀ ਤਰੀਕੇ ਦੇ ਨਾਲ ਪਹੁੰਚ ਰਹੀ ਹੈ।
ਦੇਖ ਲਓ ਖੋਲ ਕੇ।
ਤਾਂ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਆਪਣੀ ਭਰਤੀ ਦੇ ਉੱਤੇ ਜਿਹੜੀ ਸੀ ਸੁਪਰੀਮ ਕੋਰਟ ਦੇ ਵਿੱਚ ਇੱਕ ਕੇਸ ਦਾਇਰ ਕਰਕੇ ਆਪਣੀ ਭਰਤੀ ਨੂੰ ਇੱਕ ਗਾਜ ਡਿੱਗਣ ਦਾ ਜਿਹੜਾ ਖਤਰਾ ਉਹ ਮੰਡਰਾ ਰਿਹਾ ਸੀ, ਜਿਹੜਾ ਪਿਛਲੇ 3 ਦਿਨਾਂ ਤੋਂ ਅਸੀਂ ਤੁਹਾਡੇ ਨਾਲ ਲਗਾਤਾਰ ਇਸ ਕੇਸ ਬਾਰੇ ਗੱਲਬਾਤ ਕਰ ਰਹੇ ਹਾਂ। ਤਾਂ ਸਾਥੀਓ, ਬੜੇ ਖੁਸ਼ੀ ਦੀ ਗੱਲ ਹੈ ਔਰ ਬੜਾ ਪਰਮਾਤਮਾ ਦੀ ਕਿਰਪਾ ਹੈ, ਵਾਹਿਗੁਰੂ ਸਾਹਿਬ, ਵਾਹਿਗੁਰੂ ਜੀ ਦੀ, ਵੀ ਉਹਨਾਂ ਨੇ ਮਿਹਰ ਭਰਿਆ ਹੱਥ ਜਿਹੜਾ ਆਪਣੇ ਸਿਰ ਤੇ ਰੱਖਿਆ, ਆਪਣੀ ਭਰਤੀ ਤੇ ਰੱਖਿਆ। ਵੀ ਜਿਹੜਾ ਕੇਸ ਸੁਪਰੀਮ ਕੋਰਟ ਦੇ ਵਿੱਚ ਉਹ ਦਾਇਰ ਕੀਤਾ ਗਿਆ ਸੀ, ਤਾਂ ਅੱਜ ਜਦੋਂ ਉਸ ਕੇਸ ਦੀ ਬਹਿਸ ਸ਼ੁਰੂ ਹੋਣ ਲੱਗੀ, ਤਾਂ ਜੱਜ ਸਾਹਿਬ ਨੇ ਉਹਨਾਂ ਨੂੰ ਇੱਕੋ ਹੀ ਗੱਲ ਸਿੱਧੀ ਤਰ੍ਹਾਂ ਰੂਪ ਦੇ ਵਿੱਚ ਕਹੀ ਵੀ ਤੁਸੀਂ ਸਿੱਧੇ ਰੂਪ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਆਪਦੇ ਐਡਵਰਟਾਈਜ਼ਮੈਂਟ ਨੂੰ ਚੈਲੰਜ ਕਰਨ ਨਹੀਂ ਆ ਸਕਦੇ। ਪਹਿਲਾਂ ਤੁਹਾਨੂੰ ਜਿਹੜੀਆਂ ਨੇ ਆਪਦੇ ਫਾਈਲ ਦੀਆਂ ਜਿਹੜੇ ਪ੍ਰੋਸੀਜਰ ਹੈ, ਉਹਨੂੰ ਪੂਰਾ ਕਰਨਾ ਪਏਗਾ। ਉਸ ਤੋਂ ਬਾਅਦ ਹੀ ਜਿਹੜਾ ਤੁਸੀਂ ਇਹ ਇੱਧਰ ਆ ਸਕਦੇ ਹੋ। ਇਸ ਵਾਸਤੇ ਤੁਹਾਨੂੰ ਵਾਪਸ ਜਿਹੜਾ ਉਹ ਹਾਈ ਕੋਰਟ ਜਾਣਾ ਪਏਗਾ। ਹਾਈ ਕੋਰਟ ਜਾ ਕੇ ਹੀ ਤੁਸੀਂ ਆਪਦਾ ਜਿਹੜਾ ਹੈ ਇਸ ਤੇ ਜਿਹੜਾ ਤੁਸੀਂ ਕੰਮ ਕਰ ਸਕਦੇ ਹੋ। ਤਾਂ ਅੱਜ ਜਿਹੜਾ ਇਹ ਗੱਲ ਕਹੀ ਜਾ ਰਹੀ ਵੀ ਵਿਡਰਾਅ ਕਰ ਲਿਆ, ਤਾਂ ਸਾਥੀਓ, ਇੱਕ ਗੱਲ ਸੋਚਣ ਵਾਲੀ ਹੈ, ਜੇ ਵਿਡਰਾਅ ਹੀ ਕਰਨਾ ਹੁੰਦਾ ਤਾਂ ਸਿੱਧਾ ਸੁਪਰੀਮ ਕੋਰਟ ਉਹ ਸਾਥੀ ਕੇਸ ਗੱਲ ਤੋਂ ਆਉਂਦੇ। ਵਿਡਰਾਅ ਕਰਨਾ ਇੱਕ ਮਜਬੂਰੀ ਬਣ ਗਈ, ਕਿਉਂਕਿ ਜੇ ਜੱਜ ਸਾਹਿਬ ਅੱਜ ਇੱਥੇ ਕੋਈ ਆਰਗੂਮੈਂਟ ਕਰਕੇ ਕੋਈ ਡਿਸੀਜਨ ਦੇ ਦਿੰਦੇ ਜਾਂ ਡਿਸਪੋਜ਼ ਆਫ ਜਾਂ ਡਿਸਮਿਸ ਕਰ ਦਿੰਦੇ, ਤਾਂ ਕਿਤੇ ਵੀ ਉਹ ਕੇਸ ਨੂੰ ਲੱਗਣ ਜੋਗਾ ਨਹੀਂ ਰਹਿ ਜਾਣਾ ਸੀ। ਸੋ ਇਸ ਵਾਸਤੇ ਜਿਹੜਾ ਅੱਜ ਵਿਡਰਾਅ ਕਰਨਾ ਇੱਕ ਮਜਬੂਰੀ ਬਣ ਗਈ। ਔਰ ਜਿਹੜਾ ਜੱਜ ਸਾਹਿਬ ਨੇ ਜੋ ਵੀ ਉਹਨਾਂ ਨੂੰ ਕਿਹਾ ਅੱਜ ਵੀ ਤੁਸੀਂ ਆਪਦਾ ਹਾਈ ਕੋਰਟ 'ਚ ਜਾ ਕੇ ਆਪਦੀ ਲੜਾਈ, ਮਤਲਬ ਆਪਦੇ ਫਾਈਲਾਂ ਦੇ ਪ੍ਰੋਸੀਜਰ ਨੂੰ ਪਹਿਲਾਂ ਪੂਰਾ ਕਰੋ, ਉਸ ਤੋਂ ਬਾਅਦ ਦੇਖੋ। ਤਾਂ ਸਾਥੀਓ, ਹੁਣ ਇਹ ਕੇਸ ਜਿਹੜਾ ਸੀ ਇੱਥੇ ਜਿਹੜਾ ਲੱਗਿਆ, ਉਹ ਸਿੱਧਾ ਦੇ ਸਿੱਧਾ ਇੱਕ ਵਾਰੀ ਡਿਸਮਿਸ ਕਰ ਦਿੱਤਾ ਗਿਆ, ਐਕਸੈਪਟ ਨਹੀਂ ਹੋਇਆ। ਸੋ ਸਾਰੇ ਸਾਥੀਆਂ ਨੂੰ ਵਧਾਈ ਹੈ, ਤੁਸੀਂ ਵਧਾਈ ਦੇ ਪਾਤਰ ਹੋ। ਅਸੀਂ ਉਹ ਸਾਰੇ ਸਾਥੀਆਂ ਦਾ ਜੋ ਬੈਕਲੌਗ ਯੂਨੀਅਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ, ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਸ ਘੜੀ ਦੇ ਵਿੱਚ ਉਹ ਸਾਡੇ ਨਾਲ ਖੜੇ ਨੇ, ਉਹਨਾਂ ਨੇ ਸਾਡੇ ਤੇ ਯਕੀਨ ਬਣਾਈ ਰੱਖਿਆ। ਤਾਂ ਸਾਥੀਓ, ਅੱਗੇ ਵੀ ਇਸੇ ਤਰ੍ਹਾਂ ਤੁਸੀਂ ਸਾਡੇ ਤੇ ਯਕੀਨ ਬਣਾ ਕੇ ਰੱਖੋ। ਸਾਡੀ ਇੱਕੋ ਇੱਕ ਮੰਗ ਹੈ, ਭਰਤੀ ਨੂੰ ਬਿਨਾਂ ਕਿਸੇ ਦੇਰੀ ਨਾਲ, ਬਿਨਾਂ ਕਿਸੇ ਰੁਕਾਵਟ ਤੋਂ ਜਿਹੜਾ ਹੈ ਅਸੀਂ ਜਲਦੀ ਤੋਂ ਜਲਦੀ ਜਿਹੜਾ ਪੂਰਾ ਕਰਵਾ ਸਕੀਏ। ਔਰ ਤੁਹਾਨੂੰ ਅਸੀਂ ਵਾਰ-ਵਾਰ ਇੱਕੋ ਇਹ ਵੀ ਗੱਲ ਦੱਸੀ ਹੈ ਵੀ ਅਸੀਂ ਸਿਰਫ ਤੇ ਸਿਰਫ 5994 ਅਧਿਆਪਕਾਂ ਦੀ ਭਰਤੀ ਦੇ ਵਿੱਚ ਜੋ ਰਹਿੰਦੀਆਂ ਪੋਸਟਾਂ ਨੇ, ਸਾਰੀਆਂ ਦੀਆਂ ਸਾਰੀਆਂ ਪੋਸਟਾਂ ਲੈਣ ਵਾਸਤੇ ਲੜ ਰਹੇ ਹਾਂ ਔਰ ਲੜਦੇ ਰਵਾਂਗੇ ਜਿੰਨਾ ਚਿਰ ਸਾਡਾ ਸਾਥ ਸਾਡੇ ਨਾਲ ਮਿਲਿਆ ਰਹੇਗਾ। ਇਸੇ ਤਰ੍ਹਾਂ ਸਾਥ ਦਿੰਦੇ ਰਹੋ, ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੋ। ਜਲਦੀ ਹੀ ਜਿਹੜਾ ਹੈ ਆਪਾਂ ਸਕੂਲਾਂ ਦੇ ਵਿੱਚ ਹੋਵਾਂਗੇ। ਹੁਣ ਸਾਥੀਓ, ਤੁਹਾਨੂੰ ਇਹ ਵੀ ਦੱਸ ਦਿੰਦੇ ਆ ਵੀ ਕੱਲ ਆਪਣੀ ਮੀਟਿੰਗ ਹੈ, ਆਪਾਂ ਉਸ ਮੀਟਿੰਗ ਨੂੰ ਵੀ ਕਰਨਾ ਹੈ। ਕੇਡਰ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਧਰਨੇ ਦੇ ਉੱਤੇ ਪਹੁੰਚੋ, ਤਾਂ ਜੋ ਜਿਹੜੀ ਕੱਲ ਦੀ ਮੀਟਿੰਗ ਹੈ ਉਹ ਮੀਟਿੰਗ ਨੂੰ ਆਪਾਂ ਸਫਲਤਾਪੂਰਵਕ ਸਿਰੇ ਚੜਾ ਸਕੀਏ। ਔਰ ਜੇਕਰ ਉਸ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਨਿਕਲਦਾ ਤਾਂ 18 ਤਰੀਕ ਨੂੰ ਵੀ ਆਪਾਂ ਜਿਹੜਾ ਆਪਦਾ ਇਕੱਠ ਕਰਕੇ ਜੋ ਵੀ ਧਰਨੇ ਦੀ ਅਗਲੀ ਰਣਨੀਤੀ ਹੈ ਉਹ ਤੁਹਾਡੇ ਨਾਲ ਸ਼ੇਅਰ ਕਰਕੇ ਆਪਾਂ ਆਪਦੀ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕਰਵਾਈਏ। ਸੋ ਇੱਕ ਵਾਰ ਫਿਰ ਜਿਹੜਾ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਜਿਹੜਾ ਹੈ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ ਔਰ ਸਾਥ ਦਿੱਤਾ ਹੈ, ਔਰ ਇਸੇ ਤਰ੍ਹਾਂ ਸਾਥ ਦਿੰਦੇ ਰਹੋ। ਜਲਦੀ ਤੋਂ ਜਲਦੀ ਜਿਹੜਾ ਭਰਤੀ ਨੂੰ ਆਪਾਂ ਪੂਰਾ ਕਰਾਵਾਂਗੇ। ਸਾਥੀਓ, ਫਿਕਰਾ ਸੀ ਇੱਕ, ਜਾ ਕੋ ਰਾਖੇ ਸਾਈਆਂ ਮਾਰ ਨ ਸਕੇ ਨਾ ਕੋਏ, ਬਾਲ ਨਾ ਬਾਕਾ ਕਰ ਸਕੈ ਜੋ ਜੱਗ ਵੈਰੀ ਹੋਏ। ਸੋ ਇਸੇ ਵਾਸਤੇ ਸਾਰੇ ਸਾਥੀਆਂ ਦਾ ਧੰਨਵਾਦ ਹੈ। ਅਗਲੀ ਗੱਲਬਾਤ ਸਾਥੀ ਮਨਦੀਪ ਜੀ ਤੁਹਾਡੇ ਨਾਲ ਕਰਨਗੇ।
ਸੋ ਬਹੁਤ ਹੀ ਸਤਿਕਾਰਯੋਗ ਸਾਥੀਓ, ਤੁਹਾਡੇ ਸਾਰਿਆਂ ਦੇ ਸਾਥ ਅਤੇ ਉਸ ਪਰਮਾਤਮਾ ਦੀ ਮਿਹਰ ਸਦਕਾ ਜਿਹੜਾ ਅੱਜ ਇੱਕ ਗਾਜ ਡਿੱਗਣੀ ਸੀ ਸੁਪਰੀਮ ਕੋਰਟ ਦੇ ਉੱਪਰ, ਉਹ ਨਹੀਂ ਡਿੱਗੀ, ਕਿਉਂਕਿ ਤੁਸੀਂ ਸਭ ਨੇ ਸਾਥ ਦਿੱਤਾ, ਪਰਮਾਤਮਾ ਅੱਗੇ ਅਰਦਾਸ ਕੀਤੀ, ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਿ ਜਿਹੜੀ ਆਪਣੀ ਭਰਤੀ ਹੈ ਇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਰੋਕ ਨਾ ਲੱਗੇ, ਨਿਰੰਤਰ ਇਸੇ ਤਰ੍ਹਾਂ ਜਾਰੀ ਰਵੇ, ਜਿਵੇਂ ਹੀ ਆਪਣਾ ਪ੍ਰੋਸੈਸ ਚੱਲ ਰਿਹਾ ਤੇ ਜਲਦ ਤੋਂ ਜਲਦ ਜਿਹੜੇ ਆਪਾਂ ਸਾਰੇ ਸਾਥੀ ਹੈ ਉਹ ਜਿਹੜਾ ਸਕੂਲਾਂ ਦੇ ਵਿੱਚ ਜਾਈਏ। ਤੇ ਸਾਥੀ ਅਸ਼ੋਕ ਜੀ ਨੇ ਦੱਸਿਆ ਹੈ ਕਿ ਜੱਜ ਸਾਹਿਬ ਨੇ ਜਿਹੜਾ ਅੱਜ ਦਾ ਜਿਹੜਾ ਕੇਸ ਲੈ ਕੇ ਆਏ ਸੀਗੇ ਕਿ ਜਿਹੜਾ ਇਹ ਤੁਸੀਂ ਸਿੱਧੇ ਰੂਪ ਦੇ ਵਿੱਚ ਸੁਪਰੀਮ ਕੋਰਟ ਨਹੀਂ ਆ ਸਕਦੇ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਨਹੀਂ ਆ ਸਕਦੇ, ਪਹਿਲਾਂ ਜਿਹੜਾ ਤੁਸੀਂ ਆਪਣਾ ਹਾਈ ਕੋਰਟ ਦੇ ਲੈਵਲ ਤੇ ਜਿਹੜਾ ਤੁਸੀਂ ਕੇਸ ਇਹ ਦਾਇਰ ਕਰੋ। ਸੋ ਅਸੀਂ ਵੀ ਜਿਹੜੇ ਸਾਥੀ ਸੀਗੇ ਜਿਨ੍ਹਾਂ ਦੁਆਰਾ ਇਹ ਕੇਸ ਲਗਾਇਆ ਸੀ ਗਿਆ ਸੀ, ਉਹਨਾਂ ਦੀ ਆਡੀਓ ਸੁਣੀ ਸੀਗੀ। ਉਹਨਾਂ ਦੁਆਰਾ ਕਿਹਾ ਗਿਆ ਸੀ ਕਿ ਅਸੀਂ ਵਿਡਰਾਅ ਕੀਤਾ। ਸਾਥੀਓ, ਜੱਜ ਸਾਹਿਬ ਨੇ ਇਹ ਗੱਲ ਕਹਿਤੀ, ਉਸ ਤੋਂ ਬਾਅਦ ਆਪਾਂ ਜਿਹੜਾ ਗੱਲਾਂ ਦਾ ਇੱਕ ਤਰ੍ਹਾਂ ਦਾ ਕੜਾਹ ਨਹੀਂ ਬਣਾ ਸਕਦੇ। ਸੋ ਅਜੇ ਵੀ ਉਹਨਾਂ ਦੁਆਰਾ ਇੱਕ ਗੱਲ ਹੋਰ ਵੀ ਕਹੀ ਗਈ ਕਿ ਜਿਹੜੇ ਜਥੇਬੰਦੀ ਦਾ ਵਕੀਲ ਦਾ ਜਿਹੜਾ ਨਾਮ ਹੈ ਉਹ ਵਿੱਚ ਨਹੀਂ ਮੈਂਸ਼ਨ ਹੋਇਆ। ਸਾਥੀਓ, ਵਕੀਲ ਦਾ ਨਾਮ ਜਿਹੜਾ ਸਿੱਧਾ ਡਾਇਰੈਕਟ ਪਾਰਟੀ ਨਹੀਂ ਬਣ ਸਕਦੇ, ਉਸ ਦਾ ਇੱਕ ਕੋਰਟ ਦਾ ਜਿਹੜਾ ਪ੍ਰੋਸੀਜਰ ਹੁੰਦਾ ਹੈ, ਇੱਕ ਕਾਗਜ਼ੀ ਕਾਰਵਾਈ ਹੁੰਦੀ ਜਿਸ ਦੇ ਦੁਆਰਾ ਜਿਹੜਾ ਕੋਰਟ ਦੇ ਵਿੱਚ ਜਾ ਸਕਦਾ। ਆਪਣੇ ਅਸੀਂ ਥੰਬਨੇਲ ਵੀ ਲਗਾਇਆ ਗਿਆ ਸਾਥੀਓ, ਤੁਹਾਡਾ ਜਿਹੜਾ ਸਾਥ ਦਿੱਤਾ ਸੀ, ਤੁਹਾਡਾ ਜਿਹੜਾ ਫੰਡ ਦੇ ਰੂਪ ਦੇ ਵਿੱਚ ਸਾਥ ਦਿੱਤਾ ਸੀਗਾ, ਉਹ ਸਾਥ ਦੇ ਵਿੱਚੋਂ ਜਿਹੜੇ ਸਾਥੀਓ ਵਕੀਲ ਸਾਹਿਬ ਨੂੰ ਪੇਮੈਂਟ ਵੀ ਕੀਤੀ ਹੋਈ ਸੀਗੀ, ਉਸ ਦਾ ਸਾਥੀਓ ਸਾਡੇ ਕੋਲ ਪ੍ਰੂਫ ਵੀ ਹੈ। ਜਦੋਂ ਵੀ ਸਾਥੀਓ ਕਹੋਗੇ ਅਸੀਂ ਗਰੁੱਪਾਂ ਦੇ ਵਿੱਚ ਉਸ ਦਾ ਸਕੈਨ ਜਿਹੜਾ ਪੇਮੈਂਟ ਕਰੀ ਦਾ ਜਿਹੜਾ ਸਕਰੀਨਸ਼ਾਟ ਹੈ ਉਹ ਪਾ ਦਿਆਂਗੇ। ਫਿਰ ਵੀ ਜੇਕਰ ਕਿਸੇ ਵੀ ਸਾਥੀ ਨੂੰ ਲੱਗਦਾ ਹੈ ਕਿ ਜਥੇਬੰਦੀ ਨੇ ਮਤਲਬ ਕਿ ਵੀ ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਸਾਥੀ ਦੇ ਮਨ ਦੇ ਵਿੱਚ ਸਵਾਲ ਉੱਠਦਾ ਹੈ ਚਾਹੇ ਉਹ ਵਕੀਲ ਸਾਹਿਬ ਦੀ ਫੀਸ ਨੂੰ ਲੈ ਕੇ, ਚਾਹੇ ਉਹਨਾਂ ਦੇ ਦੁਆਰਾ ਫੰਡ ਦਿੱਤੇ ਹੋਏ ਫੰਡ ਨੂੰ ਲੈ ਕੇ। ਤਾਂ ਸਾਥੀਓ, ਅਸੀਂ ਬੈਠੇ ਹਾਂ, ਜਦੋਂ ਮਰਜ਼ੀ ਸਾਡੇ ਕੋਲ ਆਓ, ਫੰਡ ਦਾ ਹਿਸਾਬ ਲਓ। ਸਾਥੀਓ, ਤੁਹਾਡੇ ਨਿੱਕੇ ਨਿੱਕੇ ਪੈਸੇ ਦਾ ਹਿਸਾਬ ਦਾ ਅਸੀਂ ਦੇਣਦਾਰ ਹਾਂ। ਸਾਥੀਓ, ਆਪਣੇ ਸਾਰਿਆਂ ਦੇ ਸਾਥ ਦੇ ਸਦਕਾ ਹੀ ਜਿਹੜਾ ਅੱਜ ਇੱਕ ਭਰਤੀ ਦੇ ਉੱਪਰੋਂ ਗਾਜ ਡਿੱਗਣ ਤੋਂ ਹਟੀ ਹੈ। ਸੋ ਇਸ ਦੇ ਨਾਲ ਹੀ ਸਾਥੀਓ, ਜਿਹੜੀ ਕੱਲ੍ਹ ਦੀ ਆਪਣੀ ਮੀਟਿੰਗ ਹੈ, ਸੋ ਸਾਰੇ ਸਾਥੀਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਸਾਥੀ ਜਿਹੜਾ ਆਪਣਾ ਜਿਹੜਾ ਡੀਪੀ ਗੇਟ ਤੇ ਧਰਨਾ ਚੱਲ ਰਿਹਾ ਹੈ, ਲਗਭਗ ਉਸ ਨੂੰ ਜਿਹੜੇ 6 ਮਹੀਨੇ ਪੂਰੇ ਪੂਰੇ ਹੋਣ ਵਾਲੇ ਨੇ। ਸਾਥੀਓ, ਉਸ ਧਰਨੇ ਦੇ ਉੱਪਰ ਤੁਸੀਂ ਪਹੁੰਚੋ ਤਾਂ ਜੋ ਆਪਾਂ ਜਲਦ ਤੋਂ ਜਲਦ ਜਿਹੜਾ ਆਪਣਾ ਭਰਤੀ ਦਾ ਪ੍ਰੋਸੈਸ ਪੂਰਾ ਕਰਵਾ ਕੇ ਤੇ ਅੱਗੇ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਾਰੀ ਕਰਵਾ ਸਕੀਏ। ਸੋ ਸਾਰੇ ਸਾਥੀਆਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ। ਸਾਥੀਓ, ਸਾਥ ਬਣਾ ਕੇ ਰੱਖੋ, ਏਕਾ ਬਣਾ ਕੇ ਰੱਖੋ, ਜਥੇਬੰਦੀ ਤੇ ਵਿਸ਼ਵਾਸ ਰੱਖੋ, ਯਕੀਨ ਰੱਖੋ, ਤਾਂ ਜੋ ਸਾਥੀਓ ਅਸੀਂ ਵੀ ਤੁਹਾਡੇ ਸਾਥ ਦੇ ਨਾਲ ਹੀ ਇੱਥੋਂ ਤੱਕ ਆਏ ਹਾਂ ਤੇ ਅੱਗੇ ਵੀ ਜਲਦ ਤੋਂ ਜਲਦ ਜਿਹੜਾ ਆਪਾਂ ਸਾਥੀਓ ਰੁਜ਼ਗਾਰ ਤੇ ਆਵਾਂਗੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਲਾਸਟ ਦੇ ਸਾਥੀ
ਸਾਥੀਓ, ਗਰੁੱਪਾਂ ਦੇ ਵਿੱਚ ਆਡੀਓ ਸ਼ੇਅਰ ਕੀਤੀਆਂ ਜਾ ਰਹੀਆਂ ਨੇ ਵੱਖ-ਵੱਖ। ਬੜੇ ਵਿਦਵਾਨ ਜਿਹੜੇ ਨੇ ਪਹਿਲਾਂ ਘਰਾਂ 'ਚ ਬੈਠੇ ਸੀ ਤੇ ਹੁਣ ਜਿਹੜੇ ਨੇ ਆਡੀਓ ਸ਼ੇਅਰ ਕਰ ਰਹੇ ਨੇ, ਤਾਂ ਉਹਨਾਂ ਸਾਰੇ ਵਿਦਵਾਨਾਂ ਨੂੰ ਇੱਕ ਬੇਨਤੀ ਹੈ ਵੀ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਅਸੀਂ ਭਰਤੀ ਨੂੰ ਪੂਰਾ ਕਰਵਾਉਣ ਦੇ ਵਾਸਤੇ ਲੱਗੇ ਹੋਏ ਹਾਂ, ਭਰਤੀ ਦੀਆਂ ਰਹਿੰਦੀਆਂ ਪੋਸਟਾਂ ਲੈਣ ਵਾਸਤੇ ਲੱਗੇ ਹੋਏ ਹਾਂ। ਸਾਡਾ ਸਿਰਫ ਤੇ ਸਿਰਫ ਇੱਕੋ ਮਕਸਦ ਹੈ, ਇੱਕ ਵੱਡੀ ਵੱਡੀ ਤੋਂ ਵੱਡੀ ਲਿਸਟ ਲਈ ਜਾਵੇ ਤਾਂ ਜੋ ਜਿਹੜੇ ਰਹਿੰਦੇ ਸਾਥੀ ਨੇ ਜਲਦੀ ਤੋਂ ਜਲਦੀ ਜਿਹੜਾ ਰੁਜ਼ਗਾਰ ਤੇ ਪਹੁੰਚ ਸਕਣ। ਪਰ ਫਿਰ ਵੀ ਜਿਹੜਾ ਹੈ ਇਸ ਦੇ ਉਲਟ ਚੱਲ ਕੇ ਯੂਨੀਅਨ ਨੂੰ ਨਿੰਦਿਆ ਜਾ ਰਿਹਾ ਹੈ, ਉਹਨਾਂ ਦੇ ਖਿਲਾਫ ਬੋਲਿਆ ਜਾ ਰਿਹਾ ਹੈ। ਪਰ ਅਸੀਂ ਧੰਨਵਾਦ ਆ ਉਹ ਸਾਥੀਆਂ ਦੇ ਜਿਹੜੇ ਅੱਜ ਵੀ ਕੇਡਰ ਦੇ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਪਰ ਉਹਨਾਂ ਵਾਸਤੇ ਵੀ ਇੱਕ ਗੱਲ ਹੈ ਵੀ ਸਾਡੀ ਚੁੱਪ ਨੂੰ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ। ਅਸੀਂ ਕਿਸੇ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਬਹਿਸਬਾਜ਼ੀ ਨਹੀਂ ਕਰਨਾ ਚਾਹੁੰਦੇ। ਹਾਂ, ਜੋ ਸੱਚ ਹੈ ਉਹ ਅਸੀਂ ਕੇਡਰ ਦੇ ਅੱਗੇ ਜ਼ਰੂਰ ਰੱਖਦੇ ਹਾਂ। ਇਹ ਗੱਲ ਜ਼ਰੂਰ ਹੈ ਵੀ ਕੇਡਰ ਦੇ ਅੱਗੇ ਕੋਈ ਵੀ ਗੱਲ ਰੱਖਣ ਤੋਂ ਪਹਿਲਾਂ ਅਸੀਂ ਉਸ ਗੱਲ ਨੂੰ ਚੰਗੀ ਤਰ੍ਹਾਂ ਖੋਜ ਪੜਤਾਲ ਕੇ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਹੋ ਸਕਦਾ ਵੀ ਅਸੀਂ ਇੱਕ ਅੱਧਾ ਦਿਨ ਲੇਟ ਹੋ ਜਾਂਦੇ ਹਾਂ, ਪਰ ਅਸੀਂ ਜੋ ਵੀ ਗੱਲ ਕੇਡਰ ਦੇ ਅੱਗੇ ਰੱਖਦੇ ਹਾਂ, ਜੋ ਵੀ ਗੱਲ ਜਥੇਬੰਦੀ ਲਈ ਕੇਡਰ ਦੇ ਅੱਗੇ ਰੱਖੀ ਜਾਂਦੀ ਹੈ, ਉਸ ਲਈ ਜਥੇਬੰਦੀ ਪੂਰੀ ਤਰ੍ਹਾਂ ਆਪਦੀ ਗੱਲ ਤੇ ਸਟੈਂਡ ਹੈ, ਉਸ ਗੱਲ ਦੀ ਜ਼ਿੰਮੇਵਾਰੀ ਜਥੇਬੰਦੀ ਦੀ ਹੈ। ਤਾਂ ਸਾਡੀ ਚੁੱਪ ਨੂੰ ਜਿਹੜਾ ਹੈ ਸਾਡੀ ਕਮਜ਼ੋਰੀ ਨਾ ਸਮਝਿਆ ਜਾਵੇ। ਇਸ ਵਾਸਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਇਕੱਠੇ ਹੋ ਕੇ ਚੱਲੋ, ਭਰਤੀ ਨੂੰ ਪੂਰਾ ਕਰਵਾਉਣਾ ਤਾਂ ਜਲਦੀ ਤੋਂ ਜਲਦੀ ਜਿਹੜਾ ਭਰਤੀ ਨੂੰ ਆਪਾਂ ਪੂਰਾ ਕਰਵਾਈਏ ਔਰ ਜਿਹੜਾ ਹੈ ਆਪਾਂ ਵੀ ਸਕੂਲਾਂ ਦੇ ਵੱਲ ਜਾ ਸਕੀਏ। ਸਾਥੀਓ, ਜਿਹੜੀ ਭਰਤੀ ਜਿਹੜੀ ਆਪਣੀ 5994 ਹੈ, ਉਸ ਵਿੱਚ 5994 ਸਾਥੀ ਹੀ ਲੱਗਣੇ ਨੇ।
95 ਸਾਥੀ ਵੀ ਨਹੀਂ ਲੱਗ ਸਕਦੇ। ਸੋ ਸਾਰੇ ਸਾਥੀਆਂ ਨੂੰ ਇਹ ਬੇਨਤੀ ਹੈ ਵੀ ਗੱਲਾਂ ਨੂੰ ਸਮਝੋ, ਇਕੱਠੇ ਹੋ ਕੇ ਚੱਲੋ, ਆਓ ਸਾਰੇ ਜਣੇ ਰਲ ਕੇ ਭਰਤੀ ਨੂੰ ਪੂਰਾ ਕਰਵਾਈਏ ਤੇ ਜਲਦੀ ਤੋਂ ਜਲਦੀ ਆਪਦੇ ਰੁਜ਼ਗਾਰ ਤੇ ਜਾ ਸਕੀਏ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਨਾਲੋਂ ਚੰਗਾ ਇਕੱਠੇ ਹੋ ਕੇ ਭਰਤੀ ਨੂੰ ਪੂਰਾ ਕਰਾਉਣ ਵੱਲ ਆਪਾਂ ਚੱਲੀਏ। ਧੰਨਵਾਦ ਸਾਥੀਓ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਸਾਡਾ ਸਾਥ ਦਿੱਤਾ। ਆਪਾਂ ਇਹ ਲੜਾਈ ਅੱਜ ਇੱਥੋਂ ਇਸ ਮੁਤਾਬਕ ਲੜੀ ਹੈ, ਅੱਗੇ ਵੀ ਲੜਦੇ ਰਵਾਂਗੇ ਜਿੰਨਾ ਚਿਰ ਆਪਣੀ ਭਰਤੀ ਪੂਰੀ ਨਹੀਂ ਹੋ ਜਾਂਦੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।